ਤਾਂ ਕੈਸੇ ਆਪਰੇਸ਼ਨ ਹੈਗਾ ਤੇ ਸਾਡਾ ਲਗਾਤਾਰ ਜਿਵੇਂ ਗੋਇੰਦਵਾਲ ਸਾਹਿਬ ਦੇ ਵਿੱਚ ਹੈਗਾ, ਪੂਰੇ ਡਿਸਟ੍ਰਿਕਟ ਦੇ ਵਿੱਚ ਆਪਣਾ ਤੇ ਪੂਰੇ ਸਬ ਡਿਵੀਜ਼ਨ ਦੇ ਵਿੱਚ ਅਸੀਂ ਚਲਾਉਂਦੇ ਹੈਗੇ ਆ tarn taran. ਸਿਰਫ ਜਿਹੜੇ ਆਪਣੇ ਨਾਰਕੋਟਿਕਸ ਦੇ ਹੈਗੇ, ਉਹ ਅਸੀਂ ਦੇਖਦੇ ਹੈਗੇ। ਜਿਹਨੂੰ ਨਿੰਮ ਵਾਲੀ ਘਾਟੀ ਕਹਿੰਦੇ, ਕਾਫੀ ਬਦਨਾਮ ਹੈ ਘਾਟੀ ਹੈਗੀ। ਇਹ ਬਜਾਏ ਤੁਸੀਂ ਦੇਖਿਆ ਜੀ, ਸਾਰੇ ਪਾਸੇ ਤਾਲੇ ਲੱਗੇ ਹੋਏ ਨੇ। ਜਿੰਨੇ ਵੀ ਉਰੇ ਬੰਦੇ ਹੈਗੇ, ਤਕਰੀਬਨ ਨੱਬੇ ਪਰਸੈਂਟ ਜਿਹੜੇ ਬੰਦੇ ਉਹ ਕਮਰਸ਼ੀਅਲ ਦੇ ਵਿੱਚ ਉਰੇ ਬੰਦ ਹੈਗੇ ਤੇ ਸਾਰਿਆਂ ਦੇ ਉੱਪਰ ਪਰਚੇ ਦਰਜ ਹੋਏ ਹੋਏ ਆ। ਅਸੀਂ ਇੱਕ ਬੰਦਾ ਅਸੀਂ ਰਾਉਂਡ ਅਪ ਕੀਤਾ ਹੈਗਾ, ਜਿਹਦੇ ਕੋਲ ਛੇ ਗ੍ਰਾਮ ਮਿਲੇ ਤਾਂ ਅਸੀਂ ਇੱਕ ਐਫ ਆਈ ਆਰ ਲੌਂਚ ਕਰ ਰਹੇ ਹੈਗੇ। ਇਹ ਤਾਂ ਕੈਸੇ ਆਪਰੇਸ਼ਨ ਹੈਗਾ ਤੇ ਸਾਡਾ ਲਗਾਤਾਰ ਜਿਵੇਂ ਗੋਇੰਦਵਾਲ ਸਾਹਿਬ ਦੇ ਵਿੱਚ ਹੈਗਾ, ਪੂਰੇ ਡਿਸਟ੍ਰਿਕਟ ਦੇ ਵਿੱਚ ਆਪਣਾ ਤੇ ਪੂਰੇ ਸਬ ਡਿਵੀਜ਼ਨ ਦੇ ਵਿੱਚ ਅਸੀਂ ਚਲਾਉਂਦੇ ਹੈਗੇ ਆ tarn taran ਦੇ ਵਿੱਚ। ਸੋ ਇੱਥੇ ਅਸੀਂ ਸਿਰਫ ਜਿਹੜੇ ਆਪਣੇ ਨਾਰਕੋਟਿਕਸ ਦੇ ਹੈਗੇ, ਉਹ ਅਸੀਂ ਦੇਖਦੇ ਹੈਗੇ। ਜਿਹਨੂੰ ਨਿੰਮ ਵਾਲੀ ਘਾਟੀ ਕਹਿੰਦੇ, ਕਾਫੀ ਬਦਨਾਮ ਹੈ ਘਾਟੀ ਹੈਗੀ। ਹੁਣ ਜਿਵੇਂ ਜਿਵੇਂ ਅਸੀਂ ਪਰਚੇ ਦੇ ਰਹੇ, ਜਿਵੇਂ ਇਹ ਬਜਾਏ ਤੁਸੀਂ ਦੇਖਿਆ ਜੀ, ਸਾਰੇ ਪਾਸੇ ਤਾਲੇ ਲੱਗੇ ਹੋਏ ਨੇ। ਜਿੰਨੇ ਵੀ ਉਰੇ ਬੰਦੇ ਹੈਗੇ, ਤਕਰੀਬਨ ਨੱਬੇ ਪਰਸੈਂਟ ਜਿਹੜੇ ਬੰਦੇ ਉਹ ਕਮਰਸ਼ੀਅਲ ਦੇ ਵਿੱਚ ਉਰੇ ਬੰਦ ਹੈਗੇ ਤੇ ਸਾਰਿਆਂ ਦੇ ਉੱਪਰ ਪਰਚੇ ਦਰਜ ਹੋਏ ਹੋਏ ਆ। ਸੋ ਹੁਣ ਵੀ ਸਾਰੇ ਪਾਸੇ ਚੱਕਰ ਲਾਇਆ ਗਿਆ ਸੀ, ਇੱਕ ਬੰਦਾ ਅਸੀਂ ਰਾਉਂਡ ਅਪ ਕੀਤਾ ਹੈਗਾ, ਜਿਹਦੇ ਕੋਲ ਛੇ ਗ੍ਰਾਮ ਮਿਲੇ ਤਾਂ ਅਸੀਂ ਇੱਕ ਐਫ ਆਈ ਆਰ ਲੌਂਚ ਕਰ ਰਹੇ ਹੈਗੇ। ਤੇ ਬਾਕੀ ਜਿਹੜੇ ਸੀਗੇ ਮੇਨ, ਉਹ ਸਾਰੇ ਜੇਲ੍ਹਾਂ ਦੇ ਵਿੱਚ ਆਏ ਤੇ ਬਾਕੀ ਜਿਹੜੇ ਤਾਲੇ ਲੱਗੇ ਹੋਏ ਘਰਾਂ ਨੂੰ। ਇਹ ਤਾਂ ਕੈਸੇ ਆਪਰੇਸ਼ਨ ਹੈਗਾ ਤੇ ਸਾਡਾ ਲਗਾਤਾਰ ਜਿਵੇਂ ਗੋਇੰਦਵਾਲ ਸਾਹਿਬ ਦੇ ਵਿੱਚ ਹੈਗਾ, ਪੂਰੇ ਡਿਸਟ੍ਰਿਕਟ ਦੇ ਵਿੱਚ ਆਪਣਾ ਤੇ ਪੂਰੇ ਸਬ ਡਿਵੀਜ਼ਨ ਦੇ ਵਿੱਚ ਅਸੀਂ ਚਲਾਉਂਦੇ ਹੈਗੇ ਆ tarn taran ਦੇ ਵਿੱਚ। ਸੋ ਇੱਥੇ ਅਸੀਂ ਸਿਰਫ ਜਿਹੜੇ ਆਪਣੇ ਨਾਰਕੋਟਿਕਸ ਦੇ ਹੈਗੇ, ਉਹ ਅਸੀਂ ਦੇਖਦੇ ਹੈਗੇ। ਜਿਹਨੂੰ ਨਿੰਮ ਵਾਲੀ ਘਾਟੀ ਕਹਿੰਦੇ, ਕਾਫੀ ਬਦਨਾਮ ਹੈ ਘਾਟੀ ਹੈਗੀ। ਹੁਣ ਜਿਵੇਂ ਜਿਵੇਂ ਅਸੀਂ ਪਰਚੇ ਦੇ ਰਹੇ, ਜਿਵੇਂ ਇਹ ਬਜਾਏ ਤੁਸੀਂ ਦੇਖਿਆ ਜੀ, ਸਾਰੇ ਪਾਸੇ ਤਾਲੇ ਲੱਗੇ ਹੋਏ ਨੇ। ਜਿੰਨੇ ਵੀ ਉਰੇ ਬੰਦੇ ਹੈਗੇ, ਤਕਰੀਬਨ ਨੱਬੇ ਪਰਸੈਂਟ ਜਿਹੜੇ ਬੰਦੇ ਉਹ ਕਮਰਸ਼ੀਅਲ ਦੇ ਵਿੱਚ ਉਰੇ ਬੰਦ ਹੈਗੇ ਤੇ ਸਾਰਿਆਂ ਦੇ ਉੱਪਰ ਪਰਚੇ ਦਰਜ ਹੋਏ ਹੋਏ ਆ। ਸੋ ਹੁਣ ਵੀ ਸਾਰੇ ਪਾਸੇ ਚੱਕਰ ਲਾਇਆ ਗਿਆ ਸੀ, ਇੱਕ ਬੰਦਾ ਅਸੀਂ ਰਾਉਂਡ ਅਪ ਕੀਤਾ ਹੈਗਾ, ਜਿਹਦੇ ਕੋਲ ਛੇ ਗ੍ਰਾਮ ਮਿਲੇ ਤਾਂ ਅਸੀਂ ਇੱਕ ਐਫ ਆਈ ਆਰ ਲੌਂਚ ਕਰ ਰਹੇ ਹੈਗੇ। ਤੇ ਬਾਕੀ ਜਿਹੜੇ ਸੀਗੇ ਮੇਨ, ਉਹ ਸਾਰੇ ਜੇਲ੍ਹਾਂ ਦੇ ਵਿੱਚ ਆਏ ਤੇ ਬਾਕੀ ਜਿਹੜੇ ਤਾਲੇ ਲੱਗੇ ਹੋਏ ਘਰਾਂ ਨੂੰ। ਇਹ ਤਾਂ ਕੈਸੇ ਆਪਰੇਸ਼ਨ ਹੈਗਾ ਤੇ ਸਾਡਾ ਲਗਾਤਾਰ ਜਿਵੇਂ ਗੋਇੰਦਵਾਲ ਸਾਹਿਬ ਦੇ ਵਿੱਚ ਹੈਗਾ, ਪੂਰੇ ਡਿਸਟ੍ਰਿਕਟ ਦੇ ਵਿੱਚ ਆਪਣਾ ਤੇ ਪੂਰੇ ਸਬ ਡਿਵੀਜ਼ਨ ਦੇ ਵਿੱਚ ਅਸੀਂ ਚਲਾਉਂਦੇ ਹੈਗੇ ਆ tarn taran ਦੇ ਵਿੱਚ। ਸੋ ਇੱਥੇ ਅਸੀਂ ਸਿਰਫ ਜਿਹੜੇ ਆਪਣੇ ਨਾਰਕੋਟਿਕਸ ਦੇ ਹੈਗੇ, ਉਹ ਅਸੀਂ ਦੇਖਦੇ ਹੈਗੇ। ਜਿਹਨੂੰ ਨਿੰਮ ਵਾਲੀ ਘਾਟੀ ਕਹਿੰਦੇ, ਕਾਫੀ ਬਦਨਾਮ ਹੈ ਘਾਟੀ ਹੈਗੀ। ਹੁਣ ਜਿਵੇਂ ਜਿਵੇਂ ਅਸੀਂ ਪਰਚੇ ਦੇ ਰਹੇ, ਜਿਵੇਂ ਇਹ ਬਜਾਏ ਤੁਸੀਂ ਦੇਖਿਆ ਜੀ, ਸਾਰੇ ਪਾਸੇ ਤਾਲੇ ਲੱਗੇ ਹੋਏ ਨੇ। ਜਿੰਨੇ ਵੀ ਉਰੇ ਬੰਦੇ ਹੈਗੇ, ਤਕਰੀਬਨ ਨੱਬੇ ਪਰਸੈਂਟ ਜਿਹੜੇ ਬੰਦੇ ਉਹ ਕਮਰਸ਼ੀਅਲ ਦੇ ਵਿੱਚ ਉਰੇ ਬੰਦ ਹੈਗੇ ਤੇ ਸਾਰਿਆਂ ਦੇ ਉੱਪਰ ਪਰਚੇ ਦਰਜ ਹੋਏ ਹੋਏ ਆ। ਸੋ ਹੁਣ ਵੀ ਸਾਰੇ ਪਾਸੇ ਚੱਕਰ ਲਾਇਆ ਗਿਆ ਸੀ, ਇੱਕ ਬੰਦਾ ਅਸੀਂ ਰਾਉਂਡ ਅਪ ਕੀਤਾ ਹੈਗਾ, ਜਿਹਦੇ ਕੋਲ ਛੇ ਗ੍ਰਾਮ ਮਿਲੇ ਤਾਂ ਅਸੀਂ ਇੱਕ ਐਫ ਆਈ ਆਰ ਲੌਂਚ ਕਰ ਰਹੇ ਹੈਗੇ। ਤੇ ਬਾਕੀ ਜਿਹੜੇ ਸੀਗੇ ਮੇਨ, ਉਹ ਸਾਰੇ ਜੇਲ੍ਹਾਂ ਦੇ ਵਿੱਚ ਆਏ ਤੇ ਬਾਕੀ ਜਿਹੜੇ ਤਾਲੇ ਲੱਗੇ ਹੋਏ ਘਰਾਂ ਨੂੰ। ਇਹ ਤਾਂ ਕੈਸੇ ਆਪਰੇਸ਼ਨ ਹੈਗਾ ਤੇ ਸਾਡਾ ਲਗਾਤਾਰ ਜਿਵੇਂ ਗੋਇੰਦਵਾਲ ਸਾਹਿਬ ਦੇ ਵਿੱਚ ਹੈਗਾ, ਪੂਰੇ ਡਿਸਟ੍ਰਿਕਟ ਦੇ ਵਿੱਚ ਆਪਣਾ ਤੇ ਪੂਰੇ ਸਬ ਡਿਵੀਜ਼ਨ ਦੇ ਵਿੱਚ ਅਸੀਂ ਚਲਾਉਂਦੇ ਹੈਗੇ ਆ tarn taran ਦੇ ਵਿੱਚ। ਸੋ ਇੱਥੇ ਅਸੀਂ ਸਿਰਫ ਜਿਹੜੇ ਆਪਣੇ ਨਾਰਕੋਟਿਕਸ ਦੇ ਹੈਗੇ, ਉਹ ਅਸੀਂ ਦੇਖਦੇ ਹੈਗੇ। ਜਿਹਨੂੰ ਨਿੰਮ ਵਾਲੀ ਘਾਟੀ ਕਹਿੰਦੇ, ਕਾਫੀ ਬਦਨਾਮ ਹੈ ਘਾਟੀ ਹੈਗੀ। ਹੁਣ ਜਿਵੇਂ ਜਿਵੇਂ ਅਸੀਂ ਪਰਚੇ ਦੇ ਰਹੇ, ਜਿਵੇਂ ਇਹ ਬਜਾਏ ਤੁਸੀਂ ਦੇਖਿਆ ਜੀ, ਸਾਰੇ ਪਾਸੇ ਤਾਲੇ ਲੱਗੇ ਹੋਏ ਨੇ। ਜਿੰਨੇ ਵੀ ਉਰੇ ਬੰਦੇ ਹੈਗੇ, ਤਕਰੀਬਨ ਨੱਬੇ ਪਰਸੈਂਟ ਜਿਹੜੇ ਬੰਦੇ ਉਹ ਕਮਰਸ਼ੀਅਲ ਦੇ ਵਿੱਚ ਉਰੇ ਬੰਦ ਹੈਗੇ ਤੇ ਸਾਰਿਆਂ ਦੇ ਉੱਪਰ ਪਰਚੇ ਦਰਜ ਹੋਏ ਹੋਏ ਆ। ਸੋ ਹੁਣ ਵੀ ਸਾਰੇ ਪਾਸੇ ਚੱਕਰ ਲਾਇਆ ਗਿਆ ਸੀ, ਇੱਕ ਬੰਦਾ ਅਸੀਂ ਰਾਉਂਡ ਅਪ ਕੀਤਾ ਹੈਗਾ, ਜਿਹਦੇ ਕੋਲ ਛੇ ਗ੍ਰਾਮ ਮਿਲੇ ਤਾਂ ਅਸੀਂ ਇੱਕ ਐਫ ਆਈ ਆਰ ਲੌਂਚ ਕਰ ਰਹੇ ਹੈਗੇ। ਤੇ ਬਾਕੀ ਜਿਹੜੇ ਸੀਗੇ ਮੇਨ, ਉਹ ਸਾਰੇ ਜੇਲ੍ਹਾਂ ਦੇ ਵਿੱਚ ਆਏ ਤੇ ਬਾਕੀ ਜਿਹੜੇ ਤਾਲੇ ਲੱਗੇ ਹੋਏ ਘਰਾਂ ਨੂੰ।